ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਵੀਰੇ? ਉਮੀਦ ਕਰਦੇ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਕੋਈ ਵੀ ਜਾਨਵਰਾਂ ਦੀ ਵੀਡੀਓ ਨਹੀਂ ਲੈ ਕੇ ਆਏਗੇ। ਅੱਜ ਵੀਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਆਹ ਮੌਸਮ ਵਿੱਚ ਆਉਣ ਵਾਲੀਆਂ ਬਿਮਾਰੀਆਂ ਦੇ ਬਾਰੇ, ਕਿਉਂਕਿ ਮੇਰਾ ਭਰਾ ਅਕਸਰ ਆਏ ਦਿਨ ਆਪਾਂ ਨੂੰ ਆਪਣੇ ਵੀਰ ਭਰਾਵਾਂ ਦੇ ਫੋਨ ਤੇ ਮੈਸੇਜ ਤਾਂ ਘੱਟ ਮੇਰਾ ਭਰਾ ਯਾਨੀ ਕਿ ਫੋਨ ਹੀ ਜ਼ਿਆਦਾ ਲਾਉਂਦੇ ਆ ਕਿ ਵੀਰੇ ਕਬੂਤਰ ਸਾਡੇ ਇਕੱਠੇ ਹੋ ਕੇ ਬਹਿਣ ਲੱਗ ਗਏ, ਪਤਲੀਆਂ ਹਰੀਆਂ ਬਿੱਠਾਂ ਮਾਰਨ ਲੱਗ ਗਏ, ਫੁੱਲ ਕੇ ਬਹਿਣ ਲੱਗ ਗਏ, ਦਾਣਾ ਘੱਟ ਖਾਂਦੇ ਆ, ਪਾਣੀ ਵੱਧ ਪੀਂਦੇ ਆ। ਠੀਕ ਹੈ ਜੀ। ਸੋ ਉਸ ਚੀਜ਼ ਬਾਰੇ ਅੱਜ ਆਪਾਂ ਗੱਲ ਕਰਾਂਗੇ ਮੇਰਾ ਭਰਾ। ਠੀਕ ਹੈ ਜੀ। ਆਹ ਜਿਹੜੀਆਂ ਤੁਸੀਂ ਆਪਣੀ ਸਕਰੀਨ ਦੇ ਸਾਹਮਣੇ ਵੇਖ ਸਕਦੇ ਹੋ, ਇਹ ਸਾਰੀਆਂ ਦਵਾਈਆਂ ਨੇ ਮੇਰਾ ਭਰਾ। ਠੀਕ ਹੈ ਜੀ। ਇਹ ਤਾਂ ਵੀਰੇ ਸਿਰਫ ਤੁਹਾਡੀ ਸਕਰੀਨ ਦੇ ਸਾਹਮਣੇ ਆ, ਬਾਕੀ ਮੈਡੀਕਲ ਆਪਣਾ ਪੂਰਾ ਅੰਦਰ ਅਲਮਾਰੀ ਭਰੀ ਹੋਈ ਆ ਮੇਰਾ ਵੀਰ। ਠੀਕ ਹੈ ਜੀ। ਕਿਉਂਕਿ ਤੁਹਾਨੂੰ ਵੀ ਪਤਾ ਜਿਹੜੇ ਭਰਾ ਨੇ ਸ਼ੌਂਕ ਕਰਨਾ ਵਾ ਹਨਾ, ਕਬੂਤਰਬਾਜ਼ ਬੰਦਾ ਜਿਹੜਾ ਅਸਲ ਹੋਊਗਾ ਅੱਧਾ ਡਾਕਟਰ ਅੱਧਾ ਪੰਸਾਰੀ ਹੋਊਗਾ। ਕਹਿਣ ਦਾ ਭਾਵ ਉਹਨੂੰ ਕੁਛ ਤਾਂ ਦਵਾਈਆਂ ਬਾਰੇ ਪਤਾ ਹੋਣਾ ਚਾਹੀਦਾ ਤੇ ਪਲੱਸ ਥੋੜ੍ਹੀਆਂ ਬਹੁਤੀਆਂ ਜੜੀਆਂ ਬੂਟੀਆਂ ਬਾਰੇ ਪਤਾ ਹੋਣਾ ਚਾਹੀਦਾ। ਉਹਨੂੰ ਹੀ ਮੈਂ ਆਪਦੀ ਨਿਗਾਹ 'ਚ ਅਸਲ ਕਬੂਤਰਬਾਜ਼ ਮੰਨਦਾ ਹਾਂ। ਹੋ ਸਕਦਾ ਮੈਂ ਗਲਤ ਵੀ ਹੋਵਾਂ, ਬਾਕੀ ਇਸ ਬਾਰੇ ਰਾਏ ਜਿਹੜੀ ਹੈਗੀ ਆ ਉਹ ਮੇਰੇ ਭਰਾ ਕਮੈਂਟਾਂ ਬਾਕਸਾਂ ਵਿੱਚ ਸਾਨੂੰ ਜ਼ਰੂਰ ਦੱਸ ਦਿਓ। ਠੀਕ ਹੈ ਜੀ। ਸੋ ਵੀਰੇ ਸਭ ਤੋਂ ਪਹਿਲਾਂ ਆਪਾਂ ਅੱਜ ਗੱਲ ਕਰਦੇ ਹਾਂ, ਜਿਵੇਂ ਆਪਣਾ ਮੌਸਮ ਚੱਲਦਾ ਪਿਆ, ਕਬੂਤਰ ਆਪਣੇ ਦਾਣਾ ਪਾਣੀ ਠੀਕ ਠਾਕ ਖਾਂਦੇ ਨੇ ਤੇ ਥੋੜ੍ਹਾ ਇਕੱਠੇ ਹੋ ਕੇ ਬਹਿੰਦੇ ਨੇ ਕਿ ਫੁੱਲ ਐਕਟਿਵ ਨਹੀਂ ਬਹਿੰਦੇ, ਉਹਨਾਂ ਦਾ ਜਿਹੜਾ ਇਲਾਜ ਆ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਠੀਕ ਹੈ। ਮੰਨ ਕੇ ਚੱਲੋ ਆਪਣੇ ਆਪ ਦੇ ਕਬੂਤਰ ਨੇ, ਕੋਈ ਕਬੂਤਰ ਬਾਹਰੋਂ ਨਹੀਂ ਆਇਆ ਪਿਆ। ਠੀਕ ਹੈ ਜੀ। ਤੇ ਕਬੂਤਰ ਥੋੜ੍ਹਾ ਇਕੱਠੇ ਹੋ ਕੇ ਬਹਿੰਦੇ ਨੇ। ਆਹ ਤੁਸੀਂ ਪੀਲੇ ਪਾਊਡਰ ਨੂੰ ਚੈੱਕ ਕਰ ਸਕਦੇ ਹੋ ਮੇਰਾ ਭਰਾ, ਇਹ ਟੈਟਰਾਸਾਈਕਲੀਨ ਦਾ ਆਪਣਾ ਪਾਊਡਰ ਆ। ਠੀਕ ਹੈ ਜੀ। ਤੇ ਨਾਲ ਬਾਈ ਜੀ ਆਪਣੀ ਬਰੋਟੋਨ ਆ। ਠੀਕ ਹੈ। ਇਹ ਅੱਧਾ ਲੀਟਰ ਦੀ ਮੇਰਾ ਭਰਾ, ਇਹ ਤੁਸੀਂ ਅੱਧਾ ਲੀਟਰ ਦੀ ਲਿਆ ਕੇ ਰੱਖੋ, ਤੁਹਾਡੇ 2-3 ਮਹੀਨੇ ਵਧੀਆ ਯਾਨੀ ਕਿ ਨਿਕਲ ਜਾਣਗੇ ਜੇ ਤੁਹਾਡੇ ਕੋਲੇ ਲਿਮਟ ਦੇ ਜਾਨਵਰ ਹੈਗੇ ਨੇ। ਠੀਕ ਹੈ ਜੀ। ਤੇ ਆਹ 60-70 ਰੁਪਏ ਦਾ ਮੇਰੇ ਖਿਆਲ ਆਹ ਟੈਟਰਾਸਾਈਕਲੀਨ ਦਾ ਪਾਊਡਰ ਆ। ਬਾਈ ਜੀ ਆਪਣਾ 2 ਲੀਟਰ ਦਾ ਕੁੱਜਾ ਹੁੰਦਾ ਆ। ਠੀਕ ਹੈ। ਆਮ ਸਾਰੇ ਕਬੂਤਰਬਾਜ਼ਾਂ ਦੇ 2 ਲੀਟਰ ਦਾ ਤਾਂ ਹੁੰਦਾ ਹੀ ਆ। ਉਹਦੇ ਵਿੱਚ ਬਾਈ ਜੀ ਆਪਾਂ ਇਸ ਪਾਊਡਰ ਦਾ ਅੱਧਾ ਚਮਚ ਪਾਉਣਾ। ਠੀਕ ਆ ਜੀ। ਅੱਧਾ ਚਮਚ ਭਰਿਆ ਹੋਇਆ, ਸਮਝ ਸਕਦੇ ਹੋ ਨਾ ਜੀ, ਜਿਵੇਂ ਆਪਣਾ ਰੋਟੀ ਖਾਣ ਵਾਲਾ ਚਮਚ ਹੁੰਦਾ, ਅੱਧਾ ਚਮਚ ਇਸ ਪਾਊਡਰ ਦਾ ਉਹ ਭਰ ਕੇ। ਠੀਕ ਹੈ। ਤੇ ਬਾਈ ਜੀ ਇੱਕ ਢੱਕਣ ਪੂਰਾ ਇਸ ਆਪਾਂ ਬਰੂਟੋਨ ਦਾ ਪਾਉਣਾ ਆ ਮੇਰਾ ਭਰਾ, ਇਸ ਸ਼ੀਸ਼ੀ ਦਾ। ਠੀਕ ਆ। ਸੁਬਾਹ ਕੁੱਜਾ ਬਾਈ ਜੀ ਚੰਗੀ ਤਰ੍ਹਾਂ ਧੋ ਕੇ, ਚੰਗੀ ਤਰ੍ਹਾਂ ਧੋ ਕੇ ਉਹਦੇ ਅੰਦਰ ਹਰੇਵਾਈ ਨਾ ਜੰਮੀ ਹੋਵੇ, ਧੋ ਕੇ ਉਹਦੇ ਉੱਤੇ ਪਾਣੀ ਭਰ ਕੇ ਜਾਨਵਰਾਂ ਨੂੰ ਦਾਣਾ ਪਾ ਕੇ ਉਦੋਂ ਘੱਟੋ ਘੱਟ ਤਾਂ 10 ਤੋਂ 15 ਮਿੰਟਾਂ ਬਾਅਦ ਧਿਆਏ ਰੱਖ ਕੇ ਆਹ ਪਾਣੀ ਪਾ ਦਿਓ ਮੇਰਾ ਭਰਾ। ਠੀਕ ਹੈ ਜੀ। ਸ਼ਾਮ ਤੱਕ ਮੇਰਾ ਭਰਾ ਇਹ ਪਾਣੀ ਤੁਸੀਂ ਪਿਆ ਰਹਿਣ ਦੇਣਾ ਆ। ਪਾਣੀ ਉਸ ਹਿਸਾਬ ਨਾਲ ਰੱਖਣਾ ਕਿ ਪਾਣੀ 'ਚ ਬਾਈ ਜੀ ਬਿੱਠਾਂ ਬੁੱਠਾਂ ਨਾ ਆ ਜਾਣ। ਪਾਣੀ ਤੁਹਾਡਾ ਇਹ 24 ਘੰਟੇ ਵਧੀਆ ਚੱਲੂਗਾ ਮੇਰਾ ਭਰਾ। ਅਗਲੇ ਦਿਨ ਤੁਸੀਂ ਕੁੱਜਾ ਧੋ ਕੇ ਸਾਫ਼ ਕਰਕੇ ਨਵਾਂ ਪਾਣੀ ਪਾਉਣਾ। ਇੱਕ ਹਫ਼ਤਾ ਮੇਰਾ ਭਰਾ ਲਗਾਤਾਰ ਕੋਰਸ ਕਰਾਉਣਾ, ਤੁਹਾਨੂੰ ਰਿਜ਼ਲਟ ਪਹਿਲੇ 2-3 ਦਿਨਾਂ ਅੰਦਰ ਹੀ ਮਿਲ ਜੂ, ਬਟ ਮੇਰਾ ਭਰਾ ਹਫ਼ਤਾ ਤੁਸੀਂ ਲਗਾਤਾਰ ਕੋਰਸ ਕਰਾਉਣਾ, ਇਹ ਬਿਮਾਰੀ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਏਗਾ। ਠੀਕ ਹੈ ਜੀ।
ਹੁਣ ਬਾਈ ਜੀ ਆਪਾਂ ਗੱਲ ਕਰਦੇ ਆਂ ਅਗਲੀ ਬਿਮਾਰੀ ਦੇ ਬਾਰੇ। ਜਿਵੇਂ ਵੀਰੇ ਆਹ ਵਾਲੇ ਮੌਸਮ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਮੀਂਹ ਕਣੀ ਦਾ ਮੌਸਮ ਆ, ਠੀਕ ਹੈ, ਕਦੇ ਬਾਈ ਜੀ ਮੀਂਹ ਪੈ ਜਾਂਦਾ, ਖੁੱਡਿਆਂ ਵਿੱਚ ਮਾੜਾ ਮੋਟਾ ਪਾਣੀ ਆ ਜਾਂਦਾ, ਬਿੱਠਾਂ ਅਕਸਰ ਹੁੰਦੀਆਂ ਨੇ, ਠੀਕ ਹੈ। ਸਾਰੇ ਬੰਦੇ ਕੰਮਾਂ ਕਾਰਾਂ ਵਾਲੇ ਨੇ ਮੇਰਾ ਭਰਾ, ਕੋਈ ਡੇਲੀ ਤਾਂ ਖੁੱਡੇ ਸੁੰਭਰ ਨਹੀਂ ਸਕਦਾ ਆਪਦੇ, ਮਾੜਾ ਮੋਟਾ ਪਾਣੀ ਚਲਾ ਜਾਂਦਾ, ਉੱਥੋਂ ਬਾਈ ਜੀ ਅੱਖਾਂ ਆ ਜਾਂਦੀਆਂ ਨੇ, ਕਬੂਤਰਾਂ ਦੇ ਗਲ ਪੱਕ ਜਾਂਦੇ ਨੇ ਮੇਰਾ ਭਰਾ, ਠੀਕ ਹੈ। ਕਬੂਤਰ ਬੈਠੇ ਖੁੱਡਿਆਂ ਦੇ ਛਿੱਕਾਂ ਮਾਰਨ ਲੱਗ ਜਾਂਦੇ ਨੇ। ਉਹਨਾਂ ਵਾਸਤੇ ਬਾਈ ਜੀ ਆ ਤੁਸੀਂ ਚਿੱਟੀ ਦਵਾਈ ਚੈੱਕ ਕਰ ਸਕਦੇ ਹੋ, ਇਨਰੋਫਲੋਕਸਾਸਿਨ 10% ਔਰਲ ਸੋਲਿਊਸ਼ਨ ਆ ਮੇਰਾ ਭਰਾ, ਇਨਰੋਡੈਕ ਇਹਦਾ ਨਾਮ ਆ, ਠੀਕ ਆ। ਲੀਟਰ ਦੀ ਮੇਰਾ ਭਰਾ ਤੁਸੀਂ ਇਹ ਲਿਆ ਕੇ ਰੱਖੋ ਜੇ ਤੁਹਾਡੇ ਕੋਲੇ 200-250 ਜਾਨਵਰ ਹੈਗਾ ਆ, ਠੀਕ ਹੈ ਵੀਰੇ। ਆਪਣੇ ਜਾਨਵਰ ਜ਼ਿਆਦਾ, ਆਪਾਂ ਉਸ ਹਿਸਾਬ ਨਾਲ ਸਾਰੀਆਂ ਵੱਡੀਆਂ ਸ਼ੀਸ਼ੀਆਂ ਲਿਆ ਕੇ ਰੱਖ ਲਈਆਂ ਨੇ, ਠੀਕ ਹੈ ਜੀ। ਆਹ ਵਾਲੀ ਬਾਈ ਜੀ ਤੁਸੀਂ ਦਵਾਈ ਦਾ 2 ਲੀਟਰ ਪਾਣੀ ਦੇ ਵਿੱਚ ਤੁਸੀਂ ਇਹ ਮੇਰਾ ਭਰਾ 2 ml ਪਾਉਣੀ ਹੈ। ਜੇ ਤੁਹਾਡੇ ਆਹ ਬਿਮਾਰੀ ਹੈਗੀ ਆ ਅੱਖਾਂ ਦੀ, ਜਾਂ ਕਬੂਤਰ ਛਿੱਕਾਂ ਮਾਰਦੇ ਨੇ, ਗਲ ਪੱਕਿਆ ਹੋਇਆ, ਜ਼ੁਕਾਮ ਲੱਗਿਆ ਹੋਇਆ, ਠੀਕ ਹੈ ਜੀ, 2 ਲੀਟਰ ਪਾਣੀ ਦੇ ਵਿੱਚ 2 ml ਤੁਸੀਂ ਆਹ ਦਵਾਈ ਪਾ ਸਕਦੇ ਹੋ। ਤੇ ਨਾਲ ਬਾਈ ਤੁਸੀਂ ਇੱਕ ਢੱਕਣਾ ਬਰੂਟੋਨ ਦਾ ਪਾਉਣਾ ਆ ਮੇਰਾ ਭਰਾ, ਠੀਕ ਹੈ। ਇਹ ਦੋਨੋਂ ਦਵਾਈਆਂ ਤੇ ਮੇਰਾ ਭਰਾ ਤੁਸੀਂ ਇੱਕ ਹਫ਼ਤਾ ਲਗਾਤਾਰ ਕੋਰਸ ਕਰਾਉਣਾ ਆ, ਠੀਕ ਹੈ। ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਥੋੜ੍ਹਾ ਤੁਹਾਡੇ ਜਾਨਵਰ ਦੀ ਮੰਨ ਕੇ ਚੱਲੋ ਬਿਮਾਰੀ ਦੀ ਕੰਡੀਸ਼ਨ ਥੋੜ੍ਹੀ ਜਿਹੀ ਜ਼ਿਆਦਾ ਵਾ, ਤਾਂ ਤੁਸੀਂ ਬਾਈ ਜੀ ਇਹਨੂੰ 2 ਲੀਟਰ ਪਾਣੀ ਦੇ ਵਿੱਚ 3 ml ਪਾ ਸਕਦੇ ਹੋ। ਜੇ ਥੋੜ੍ਹੀ ਜਿਹੀ ਘੱਟ ਆ ਫਿਰ ਤੁਸੀਂ 2 ml ਹੀ ਪਾਉਣੀ ਆ 2 ਲੀਟਰ ਪਾਣੀ ਦੇ ਵਿੱਚ, ਠੀਕ ਹੈ ਜੀ। ਇੱਕ ਹਫ਼ਤਾ ਮੇਰਾ ਭਰਾ ਤੁਸੀਂ ਲਗਾਤਾਰ ਇਹ ਦੋਨੋਂ ਦਵਾਈਆਂ ਦਾ ਕੋਰਸ ਕਰਾਉਣਾ ਆ, ਠੀਕ ਹੈ ਜੀ। ਇਹ ਵੀਰੇ 2-4 ਬਿਮਾਰੀਆਂ ਤੋਂ ਨਹੀਂ, ਆਹ ਚਿੱਟੀ ਦਵਾਈ ਕਈ ਬਿਮਾਰੀਆਂ ਦਾ ਹੱਲ ਆ ਮੇਰਾ ਭਰਾ, ਠੀਕ ਹੈ ਜੀ। ਕਈ ਬਿਮਾਰੀਆਂ ਤੋਂ ਸਿਰਫ ਆਹ ਇੱਕ ਆਪਣੀ ਦਵਾਈ ਕੰਮ ਕਰਦੀ, ਚਿੱਟੀ ਵਾਲੀ ਐਨਰੋਫਲੋਕਸਾਸਿਨ, ਠੀਕ ਹੈ ਵੀਰੇ। ਆਪਾਂ ਇਹਨਾਂ ਦਾ ਰਿਜ਼ਲਟ ਲਿਆ ਹੋਇਆ, ਤਾਂ ਕਰਕੇ ਮੇਰਾ ਭਰਾ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸ਼ੇਅਰ ਕਰਦੇ ਪਏ ਆ। ਇਹ ਨਹੀਂ ਹਾਂ ਵੀ ਇੱਧਰੋਂ ਵੀਡੀਓ ਚੱਕ ਕੇ ਉੱਧਰੋਂ ਵੇਖ ਕੇ ਚੱਕ ਕੇ ਸਿੱਟਤੀ ਚੈਨਲ ਦੇ ਵਿੱਚ, ਨਹੀਂ, ਇਹ ਕੰਮ ਨਾ ਹੀ ਆਪਣੇ ਤੋਂ ਹੋਣਾ, ਨਾ ਰੱਬ ਆਪਣੇ ਤੋਂ ਆਹ ਕੰਮ ਕਰਾਵੇ। ਜੋ ਚੀਜ਼ ਹੋਊਗੀ ਮੇਰਾ ਭਰਾ ਉਹੀ ਤੁਹਾਨੂੰ ਤੁਹਾਡਾ ਵੀਰ ਪ੍ਰੈਕਟੀਕਲ ਜਿਹੜਾ ਆਪਾਂ ਕੋਈ ਵੀ ਤਜਰਬਾ ਆਪਦੇ ਘਰੇ ਕੀਤਾ, ਆਪਦੇ ਖੁਦ ਜਾਨਵਰਾਂ 'ਤੇ ਕੀਤਾ, ਉਹੀ ਤੁਹਾਨੂੰ ਦੱਸਾਂਗੇ ਮੇਰਾ ਵੀਰ, ਠੀਕ ਹੈ ਜੀ। ਨਾ ਫੋਕੀਆਂ ਫੜਾਂ ਮਾਰਨ ਦਾ ਸਾਨੂੰ ਸ਼ੌਂਕ ਆ ਤੇ ਨਾ ਹੀ ਆਪਣੇ ਤੋਂ ਆਹ ਕੰਮ ਹੁੰਦਾ ਮੇਰਾ ਭਰਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰਾ ਵੀਰ ਆਹ ਬਾਈ ਜੀ ਮਲਟੀ ਸਟਾਰ ਆ। ਜਦੋਂ ਤੁਸੀਂ ਇੱਕ ਹਫ਼ਤਾ ਜਾਂ 10 ਦਿਨ ਇਹਨਾਂ ਦੋਨਾਂ ਸ਼ੀਸ਼ੀਆਂ ਦਾ ਕੋਰਸ ਤੁਸੀਂ ਕਰਵਾਤਾ, ਉਸ ਤੋਂ ਬਾਅਦ ਤੁਸੀਂ ਬਾਈ ਜੀ ਇੱਕ ਹਫ਼ਤਾ ਮਲਟੀ ਸਟਾਰ ਆ ਮੇਰਾ ਭਰਾ, ਇਹ ਵੀਰੇ ਮਲਟੀ ਵਿਟਾਮਿਨ ਆ, ਠੀਕ ਹੈ। ਕਬੂਤਰਾਂ ਦੇ ਤਾਕਤ ਵਾਸਤੇ ਉਹਨਾਂ ਦੀ ਇਮਿਊਨਿਟੀ ਨੂੰ ਬੂਸਟ ਕਰੇਗਾ ਮਲਟੀ ਸਟਾਰ, ਠੀਕ ਹੈ ਜੀ। 2 ਲੀਟਰ ਪਾਣੀ ਦੇ ਵਿੱਚ ਤੁਸੀਂ ਆਹ ਛੋਟੀ ਸ਼ੀਸ਼ੀ ਦੇ 2 ਪੂਰੇ ਢੱਕਣ ਪਾਉਣੇ ਨੇ ਭਰ ਕੇ, ਠੀਕ ਹੈ। ਉਸੇ ਤਰ੍ਹਾਂ ਸੇਮ ਸੁਬਾਹ ਤੁਸੀਂ ਦਵਾਈ ਪਾ ਦੇਣੀ, ਕੁੱਜੇ ਨੂੰ ਚੰਗੀ ਤਰ੍ਹਾਂ ਧੋ ਕੇ ਸ਼ਾਮ ਤੱਕ ਪਾਣੀ ਪਿਆ ਰਹਿਣ ਦੇਣਾ, ਪਾਣੀ ਨੂੰ ਢੱਕ ਕੇ ਰੱਖਣਾ ਤਾਂ ਜੋ ਉਹਨਾਂ ਅੰਦਰ ਬਿੱਠਾਂ ਬੁੱਠਾਂ ਨਾ ਆ ਜਾਣ ਮੇਰਾ ਵੀਰ, ਠੀਕ ਹੈ ਜੀ। ਇਹਨਾਂ ਦਾ ਕੋਰਸ ਕਰਾ ਕੇ ਮੇਰੇ ਸਾਰੇ ਭਰਾਵਾਂ ਨੂੰ 110% ਮੇਰਾ ਭਰਾ ਇਹਨਾਂ ਬਿਮਾਰੀਆਂ ਦਾ ਹੱਲ ਮਿਲੇਗਾ, ਠੀਕ ਹੈ ਜੀ।
ਤੇ ਹੁਣ ਬਾਈ ਜੀ ਆਪਾਂ ਗੱਲ ਕਰਦੇ ਹਾਂ ਆਪਣੀ ਅਗਲੀ ਬਿਮਾਰੀ ਬਾਰੇ, ਠੀਕ ਹੈ ਜੀ। ਜਾਨਵਰ ਆਪਣਾ ਬਹੁਤ ਸੁੱਕਿਆ ਪਿਆ, ਠੀਕ ਹੈ ਜੀ। ਦਾਣਾ ਪਾਣੀ ਤਾਂ ਖਾਂਦਾ ਆ, ਥੋੜ੍ਹਾ ਬਹੁਤ ਪਚਾ ਵੀ ਲੈਂਦਾ, ਪਰ ਥੱਲੋਂ ਆਪਣਾ ਜਾਨਵਰ ਰਾਜੀ ਨਹੀਂ ਹੁੰਦਾ, ਜਮਾਂ ਸੁੱਕਿਆ ਪਿਆ ਵਾ, ਠੀਕ ਹੈ। ਦਾਣਾ ਪਾਣੀ ਖਾ ਲੈਂਦਾ, ਹਜਮ ਵੀ ਥੋੜ੍ਹਾ ਬਹੁਤ ਕਰ ਲੈਂਦਾ, ਪਰ ਸੁੱਕਦਾ ਥੱਲੋਂ ਜਾਨਵਰ ਆਪਣਾ ਰਾਜੀ ਨਹੀਂ ਹੁੰਦਾ ਮੇਰਾ ਭਰਾ। ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਮੇਰਾ ਵੀਰ, ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ। ਆਹ ਵੀਰੇ ਤੁਸੀਂ ਨੀਲੇ ਢੱਕਣ ਵਾਲੀ ਦਵਾਈ ਚੈੱਕ ਕਰ ਸਕਦੇ ਹੋ, ਹਾਈਟੈਕ ਇਸ ਦਵਾਈ ਦਾ ਨਾਮ ਆ, ਆਹ ਵਾਲੀ ਦਾ ਮੇਰਾ ਭਰਾ, ਠੀਕ ਹੈ ਜੀ। ਹਾਈਟੈਕ ਆਹ ਦਵਾਈ ਦਾ ਨਾਮ ਆ। ਇਹਦੀਆਂ ਬਾਈ ਜੀ ਆਪਾਂ ਇੱਕ ਕਬੂਤਰ ਵਾਸਤੇ 10 ਬੂੰਦਾਂ ਲੈਣੀਆਂ ਨੇ ਹਾਈਟੈਕ ਦੀਆਂ। ਨਾਲ ਵੀਰੇ ਅੱਧਾ ml ਲੈਣਾ ਆਪਾਂ ਹੈ ਹਰਾ ਵਾਲਾ ਪਾਵਰ ਜੈਲ, 10 ਬੂੰਦਾਂ ਹਾਈਟੈਕ ਦੀਆਂ ਤੇ ਵੀਰੇ ਅੱਧਾ ml power gel ਤੁਸੀਂ 15 ml ਪਾਣੀ ਵਿੱਚ ਮਿਕਸ ਕਰਕੇ ਸੁਬਾਹ ਖਾਲੀ ਪੇਟ ਨਿਰਣੇ ਕਾਲਜੇ ਜਾਨਵਰ ਆਪਣੇ ਨੂੰ ਦੇ ਦਿਓ, ਠੀਕ ਆ ਜੀ। ਉਦੋਂ ਬਾਅਦ ਕੋਸ਼ਿਸ਼ ਕਰੋ ਉਸ ਕਬੂਤਰ ਨੂੰ ਮੇਰਾ ਭਰਾ ਦਾਣੇ ਘੱਟ, ਜੇ ਦਾਣੇ ਪਾਉਣੇ ਨੇ ਤੁਸੀਂ ਭਿਉਂ ਕੇ ਪਾ ਸਕਦੇ ਹੋ, ਇਕੱਲੀ ਕਣਕ ਪਾ ਦਿਓ ਭਿਉਂ ਕੇ, ਠੀਕ ਆ। ਥੋੜ੍ਹੀ ਬਹੁਤ ਮੂੰਗੀ ਵੀ ਪਾ ਸਕਦੇ ਹੋ ਭਿਉਂ ਕੇ, ਨਹੀਂ ਤਾਂ ਤੁਸੀਂ ਚਾਹੇ ਇਕੱਲੀ ਕਣਕ ਪਾ ਦਿਓ ਉਹ ਬੈਸਟ ਆ, ਨਹੀਂ ਤਾਂ ਰੋਟੀ ਉਦੋਂ ਜ਼ਿਆਦਾ ਬੈਸਟ ਆ ਮੇਰਾ ਭਰਾ, ਠੀਕ ਆ ਜੀ। ਲਗਾਤਾਰ 2 ਦਿਨ ਖਾਲੀ ਪੇਟ ਤੁਸੀਂ ਆਹ ਦੇਣੀ ਆ ਸੁਬਾਹ ਦੇ ਟਾਈਮ, ਠੀਕ ਆ ਜੀ। ਉਸ ਤੋਂ ਬਾਅਦ ਮੇਰਾ ਭਰਾ ਸ਼ਾਮ ਨੂੰ ਆਪਾਂ ਆਪਦੇ ਕਬੂਤਰ ਨੂੰ 10 ਬੂੰਦਾਂ ਆਹ ਲੀਵਰ ਟੌਨਿਕ ਆ ਮੇਰਾ ਭਰਾ ਬਰੂਟੌਨ, ਇਹਦੀਆਂ ਦੇਣੀਆਂ ਵਾ, ਠੀਕ ਹੈ ਜੀ। ਨਾਲ ਆਪਾਂ ਇਹਦੇ ਮਲਟੀ ਸਟਾਰ ਵੀ ਪਾ ਸਕਦੇ ਹਾਂ, ਜਿਹੜੀ ਤੁਹਾਨੂੰ ਮੈਂ ਦੂਜੀ ਸ਼ੀਸ਼ੀ ਵਿਖਾਈ ਸੀ, ਠੀਕ ਹੈ ਜੀ। 10 ਬੂੰਦਾਂ ਆਪਾਂ ਇਹਦੀਆਂ ਦੇਣੀਆਂ ਤੇ ਮੇਰਾ ਭਰਾ 8 ਬੂੰਦਾਂ ਆਪਾਂ ਇਹਦੀਆਂ ਲੈ ਸਕਦੇ ਹਾਂ, 10 ਵੀ ਬੂੰਦਾਂ ਆਪਾਂ ਇਹਦੀਆਂ ਲੈ ਸਕਦੇ ਹਾਂ, ਕੋਈ ਚੱਕਰ ਨਹੀਂ ਮੇਰਾ ਵੀਰ, ਠੀਕ ਹੈ ਜੀ। 10 ml ਪਾਣੀ ਵਿੱਚ ਮਿਕਸ ਕਰਕੇ ਸ਼ਾਮ ਨੂੰ ਆਪਾਂ ਆਹ ਦੋਨੋਂ ਦਵਾਈਆਂ ਦੇਣੀਆਂ ਲਗਾਤਾਰ 2 ਦਿਨ, ਠੀਕ ਹੈ ਜੀ। ਲਗਾਤਾਰ 2 ਦਿਨ ਕੋਰਸ ਆਪਾਂ ਆਹ ਕਰ ਲੈਣਾ। ਸੁਬਾਹ ਦੇ ਟਾਈਮ ਆਹ ਦੋਨੋਂ ਦਵਾਈਆਂ ਦਾ ਕੋਰਸ ਕਰਾਉਣਾ, ਠੀਕ ਹੈ। ਉਸ ਤੋਂ ਬਾਅਦ ਜਾਨਵਰ ਨੂੰ ਦੁਪਹਿਰੇ ਰੋਟੀ ਰਾਟੀ ਪਾ ਦਿਓ। ਸ਼ਾਮ ਨੂੰ ਮੇਰਾ ਭਰਾ ਆਪਾਂ ਆਹ ਵਾਲੀਆਂ 2 ਦਵਾਈਆਂ ਪਾਉਣੀਆਂ ਨੇ, ਬਰੋਟੌਨ ਤੇ ਮਲਟੀ ਸਟਾਰ, ਠੀਕ ਹੈ ਜੀ। ਪਹਿਲੇ 2 ਦਿਨ ਤੁਸੀਂ ਆਹ ਟਰੀਟਮੈਂਟ ਕਰਨਾ ਆ, ਠੀਕ ਹੈ ਜੀ। 10 ਬੂੰਦਾਂ ਆਪਾਂ ਇਹਦੀਆਂ ਦੇਣੀਆਂ ਤੇ ਮੇਰਾ ਭਰਾ 8 ਬੂੰਦਾਂ ਆਪਾਂ ਇਹਦੀਆਂ ਲੈ ਸਕਦੇ ਹਾਂ, 10 ਵੀ ਬੂੰਦਾਂ ਆਪਾਂ ਇਹਦੀਆਂ ਲੈ ਸਕਦੇ ਹਾਂ, ਕੋਈ ਚੱਕਰ ਨਹੀਂ ਮੇਰਾ ਵੀਰ, ਠੀਕ ਹੈ ਜੀ। 10 ml ਪਾਣੀ ਵਿੱਚ ਮਿਕਸ ਕਰਕੇ ਸ਼ਾਮ ਨੂੰ ਆਪਾਂ ਆਹ ਦੋਨੋਂ ਦਵਾਈਆਂ ਦੇਣੀਆਂ ਲਗਾਤਾਰ 2 ਦਿਨ, ਠੀਕ ਹੈ ਜੀ। ਲਗਾਤਾਰ 2 ਦਿਨ ਕੋਰਸ ਆਪਾਂ ਆਹ ਕਰ ਲੈਣਾ। ਸੁਬਾਹ ਦੇ ਟਾਈਮ ਆਹ ਦੋਨੋਂ ਦਵਾਈਆਂ ਦਾ ਕੋਰਸ ਕਰਾਉਣਾ, ਠੀਕ ਹੈ। ਉਸ ਤੋਂ ਬਾਅਦ ਜਾਨਵਰ ਨੂੰ ਦੁਪਹਿਰੇ ਰੋਟੀ ਰਾਟੀ ਪਾ ਦਿਓ। ਸ਼ਾਮ ਨੂੰ ਮੇਰਾ ਭਰਾ ਆਪਾਂ ਆਹ ਵਾਲੀਆਂ 2 ਦਵਾਈਆਂ ਪਾਉਣੀਆਂ ਨੇ, ਬਰੋਟੌਨ ਤੇ ਮਲਟੀ ਸਟਾਰ, ਠੀਕ ਹੈ ਜੀ। ਪਹਿਲੇ 2 ਦਿਨ ਤੁਸੀਂ ਆਹ ਟਰੀਟਮੈਂਟ ਕਰਨਾ ਆ। ਆਹ ਤਾਂ ਵੀਰੇ ਪੂਰੇ ਤੁਹਾਡੇ ਸੋਗੜ ਦਾ ਇਲਾਜ ਹੋ ਗਿਆ, ਠੀਕ ਹੈ। ਹੁਣ ਆਪਾਂ ਅਗਲੀ ਬਿਮਾਰੀ ਬਾਰੇ ਤੁਹਾਨੂੰ ਦੱਸਦੇ ਹਾਂ। ਲਓ ਜੀ, ਹੁਣ ਵੀਰੇ ਅਗਲੀ ਬਿਮਾਰੀ ਬਾਰੇ ਸੁਣ ਲਓ। ਜਾਨਵਰ ਆਪਣੇ ਨੂੰ ਤਾ ਲੱਗ ਗਿਆ, ਠੀਕ ਆ, ਪੋਟੇ 'ਚ ਪਾਣੀ ਭਰ ਕੇ ਕਬੂਤਰ ਉਹ ਆਪਣਾ ਬਹਿ ਗਿਆ ਮੰਨ ਕੇ ਚੱਲੋ।
ਠੀਕ ਆ ਜੀ। ਆਪਦੀ ਬਿੱਠਾਂ ਦੇ ਵਿੱਚੋਂ ਕਬੂਤਰ ਦਾਣੇ ਕੱਢਦਾ। ਕਈ ਵਾਰੀ ਆਪਾਂ ਜਦੋਂ ਕਬੂਤਰਾਂ ਦੀਆਂ ਬਿੱਠਾਂ ਵੇਖਦੇ, ਉਹਦੇ ਵਿੱਚ ਨਾ ਕਈ ਵਾਰੀ ਕਣਕ ਦੇ ਦਾਣੇ ਜਾਂ ਜੋ ਵੀ ਆਪਾਂ ਪਾਉਂਦੇ ਉਹ ਚੀਜ਼ ਆ ਜਾਂਦੀ ਆ, ਜਾਂ ਕੱਚਾ ਦਾਣਾ ਹਰਾ ਹਰਾ ਨਿਕਲਦਾ। ਉਹ ਇਹ ਚੱਕਰ ਹੁੰਦਾ ਮੇਰਾ ਭਰਾ, ਆਪਣੇ ਜਾਨਵਰਾਂ ਦੇ ਪੋਟੇ ਵਿੱਚ ਨਾ ਲਾਗ ਲੱਗ ਜਾਂਦੀ ਮੇਰਾ ਭਰਾ, ਜਿਹਨੂੰ ਆਪਾਂ ਕਾਈ ਕਹਿ ਦਿੰਦੇ, ਹਰੇ ਬਾਈ ਕਹਿ ਦਿੰਦੇ ਆ, ਜਿਵੇਂ ਆਪਣੇ ਆਮ ਕੁੱਜਿਆਂ ਵਿੱਚ ਲੱਗ ਜਾਂਦੀ ਆ, ਠੀਕ ਆ। ਉਹ ਚੀਜ਼ ਆਪਣੇ ਜਾਨਵਰਾਂ ਦੇ ਵਿੱਚ ਹੋ ਜਾਂਦੀ ਆ। ਉਹਦੇ ਵਾਸਤੇ ਬਾਈ ਜੀ ਬਹੁਤ ਵਧੀਆ ਚੀਜ਼ ਆ ਆਹ ਨਿਲ ਵਰਮ ਦਾ ਪਾਊਡਰ ਆ ਮੇਰਾ ਭਰਾ, ਠੀਕ ਹੈ ਜੀ। ਆਹ ਹਰ ਇੱਕ ਆਪਣਾ ਕਬੂਤਰਬਾਜ਼ ਭਰਾ ਇਸ ਚੀਜ਼ ਨੂੰ ਲਿਆ ਕੇ ਰੱਖੇ ਮੇਰਾ ਭਰਾ, ਬਹੁਤ ਵਧੀਆ ਚੀਜ਼ ਆ। ਆਪਾਂ ਜੇ ਮੰਨ ਕੇ ਚੱਲੋ ਕਬੂਤਰ ਡਾਰਾਂ ਵਾਸਤੇ ਵੀ ਕੱਢਣੇ ਆ ਨਾ, ਉਸ ਟਾਈਮ ਵੀ ਆਹ ਲਾ ਸਕਦੇ ਮੇਰਾ ਭਰਾ। ਬਹੁਤ ਟੌਪ ਰਿਜ਼ਲਟ ਆ ਬਾਈ ਜੀ ਇਸ ਦਵਾਈ ਦਾ। ਜਦੋਂ ਤੁਸੀਂ ਜਾਨਵਰ ਆਪਣਾ ਜਾਲ ਦੇ ਵਿੱਚ ਛੱਡਤਾ, ਤੁਸੀਂ ਉਹਦੇ ਕੋਲੇ ਬੈਠੇ ਰਹਿਣਾ, ਠੀਕ ਹੈ। ਕਬੂਤਰ ਤੁਹਾਡਾ 15 ਤੋਂ 20 ਮਿੰਟਾਂ ਦੇ ਅੰਦਰ ਪੋਟੇ 'ਚ ਉਹਦੇ ਜਿੰਨਾ ਗੰਦ ਮੰਦ ਹੋਊਗਾ ਵੀਰੇ, ਜੇ ਉਹਦੇ ਪੋਟੇ ਅੰਦਰ ਮੜੱਪ ਹੋਏ ਨਾ, ਜਾਨਵਰ ਨੇ ਤੁਹਾਡੇ ਪੋਟੇ 'ਚ ਨਹੀਂ ਮੜੱਪ ਕੱਢ ਕੇ ਬਾਹਰ ਮਾਰੂ। ਜਿੰਨਾ ਵੀ ਅੰਦਰ ਹਰੇ ਬਾਈ ਗੰਦ ਗੁੰਦ ਜੰਮਿਆ ਵਿਆ, ਤੁਹਾਡੇ ਕਬੂਤਰ ਦਾ ਪੋਟਾ ਜਿਹੜਾ ਚੋਕ ਹੋਇਆ ਵਿਆ ਮੇਰਾ ਭਰਾ, ਜਮਾ ਕਲੀਅਰ ਹੋ ਜੂ ਮੇਰਾ ਭਰਾ। ਅੰਦਰੋਂ ਵੀਰੇ ਜਿਹੜੀ ਹਰੇ ਬਾਈ ਲਾਗ ਉਹਦੇ ਜੰਮੀ ਵੀ ਨਾ, ਆਹ ਪਾਊਡਰ ਨੇ ਕੱਢ ਕੇ ਬਾਹਰ ਮਾਰਨੀ ਸਾਰਾ ਕੁਛ, ਠੀਕ ਹੈ ਜੀ। ਤੇ ਉਦੋਂ ਬਾਅਦ ਵੀਰੇ ਅਗਲੇ ਦਿਨ ਤੁਸੀਂ ਕੀ ਕਰਨਾ ਕਬੂਤਰ ਨਾਲ, 10 ਬੂੰਦਾਂ ਇਹਦੀਆਂ ਲੈਣੀਆਂ ਪਾਵਰ ਜੈਲ ਦੀਆਂ, 10 ਬੂੰਦਾਂ ਬਰੂਟੌਨ ਦੀਆਂ ਲੈਣੀਆਂ ਮੇਰਾ ਭਰਾ, ਤੇ 10 ਬੂੰਦਾਂ ਤੁਸੀਂ ਲੈਣੀਆਂ ਮਲਟੀ ਸਟਾਰ ਦੀਆਂ। ਲਗਾਤਾਰ 3 ਦਿਨ ਸ਼ਾਮ ਨੂੰ ਇਹਨਾਂ ਦਾ ਤੁਸੀਂ ਕੋਰਸ ਕਰਾਉਣਾ। 10 ml ਪਾਣੀ ਦੇ ਵਿੱਚ 10-10 ਬੂੰਦਾਂ ਤਿੰਨਾਂ ਦੀਆਂ ਪਾ ਕੇ ਕਬੂਤਰ ਨੂੰ ਸ਼ਾਮ ਨੂੰ ਪਾਣੀ ਦੇ ਦੇਣਾ। ਕਿਉਂਕਿ ਅਕਸਰ ਜਦੋਂ ਆਪਾਂ ਜਾਨਵਰਾਂ ਦੀ ਡਿਵਰਮਿੰਗ ਕਰਦੇ ਹਾਂ, ਕਬੂਤਰ ਆਪਣੇ ਥੋੜ੍ਹਾ ਮੰਨ ਕੇ ਚੱਲੋ ਕਮਜ਼ੋਰ ਜਾਂ ਸਟਰੈਸ ਵਿੱਚ ਜਾ ਵੜਦੇ ਨੇ, ਉਹਨਾਂ ਦੀ ਰਿਕਵਰੀ ਵਾਸਤੇ ਆਹ ਤਿੰਨ ਸ਼ੀਸ਼ੀਆਂ ਬਹੁਤ ਕਾਰਗਰ ਆ ਮੇਰਾ ਵੀਰ, ਠੀਕ ਹੈ ਜੀ। ਸੋ ਅੱਜ ਭਰਾਵੋ ਆਪਾਂ ਤੁਹਾਨੂੰ ਜਿੰਨਾ ਆਪਾਂ ਨੂੰ ਪਤਾ ਸੀਗਾ ਕੱਲੀ ਕੱਲੀ ਚੀਜ਼, ਠੀਕ ਹੈ ਜੀ, ਹਰ ਇੱਕ ਦਵਾਈ ਦੇ ਨਾਲ ਆਪਾਂ ਤੁਹਾਨੂੰ ਵਿਖਾਤੀ ਆ। ਹੁਣ ਮੇਰਾ ਭਰਾ ਕੋਈ ਭਰਾ ਆਪਾਂ ਨੂੰ ਫੋਨ ਲਾ ਕੇ ਨਾ ਕਹੇ ਵੀਰੇ ਸਾਨੂੰ ਦਵਾਈਆਂ ਦੀ ਫੋਟੋ ਸੈਂਡ ਕਰ ਦਿਓ, ਕਿੰਨੀ ਡੋਜ਼ ਦੇਣੀ ਆ, ਸੁਬਾਹ ਦੇਣੀ ਆ, ਸ਼ਾਮ ਦੇਣੀ ਆ, ਠੀਕ ਆ ਜੀ। ਆਹ ਚੈੱਕ ਕਰ ਲਓ, ਠੀਕ ਆ ਜੀ। ਪੂਰੀ ਆਪਾਂ ਫਿਲਮ ਹੀ ਬਣਾਤੀ ਇੱਕ ਹਿਸਾਬ ਦੀ ਆਪਦੇ ਭਰਾਵਾਂ ਦੇ ਲਈ, ਕਰ ਲਓ ਚੈੱਕ। ਕੱਲੀ ਕੱਲੀ ਚੀਜ਼ ਦਾ ਆਪਾਂ ਤੁਹਾਨੂੰ ਹੱਲ ਦੱਸਤਾ। ਬਾਕੀ ਜੇ ਕਿਸੇ ਭਰਾ ਦੇ ਜਾਨਵਰਾਂ ਨੂੰ ਹੋਰ ਕੋਈ ਸ਼ਿਕਾਇਤ ਹੈਗੀ ਆ, ਠੀਕ ਆ, ਆਪਦੇ ਭਰਾ ਨੂੰ ਕਮੈਂਟ ਕਰਕੇ ਦੱਸ ਦਿਓ। ਟਾਈਮ ਮਿਲਿਆ ਆਪਾਂ ਉਸ ਚੀਜ਼ ਦੀ ਵੀ ਵੀਡੀਓ ਪੂਰੀ ਤਸੱਲੀ ਬਖਸ਼ ਡਿਟੇਲ ਨਾਲ ਬਣਾਵਾਂਗੇ ਮੇਰਾ ਭਰਾ। ਬਾਕੀ ਸੱਜਣੋ ਵੀਡੀਓ ਕਿੱਦਾਂ ਦੀ ਲੱਗੀ ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸ ਦਿਓ। ਭਰਾ ਆਪਣੇ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਵੀਰ ਤੁਹਾਡਾ ਇੱਕ ਤੋਂ ਇੱਕ ਖਰੇ ਜਾਨਵਰ ਤੇ ਬਾਈ ਜੀ ਟੌਪ ਫੁੱਲ ਰਿਜ਼ਲਟਡ ਦਵਾਈਆਂ, ਜਿਨ੍ਹਾਂ ਦਾ ਰਿਜ਼ਲਟ ਹੈਗਾ ਆਪਾਂ ਖੁਦ ਵਰਤਿਆ, ਉਹ ਚੀਜ਼ ਤੁਹਾਡੇ ਅੱਗੇ ਪੇਸ਼ ਕਰਿਆ ਕਰੇਗਾ। ਸੋ ਠੀਕ ਆ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ। ਸੱਚ ਯਾਰ ਆਪਣੀ ਵੀਡੀਓ ਨੂੰ ਮੇਰਾ ਭਰਾ ਯਾਰ ਤੁਸੀਂ ਲਾਈਕ ਜ਼ਰੂਰ ਕਰਨਾ ਆ, ਠੀਕ ਆ ਜੀ। ਸੋ ਮਿਲਦੇ ਹਾਂ ਸੱਜਣੋ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਜਾਣਕਾਰੀ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।